ਜੇ ਸਾਨੂੰ ਕੋਈ ਇੱਥੇ ਇਲਾਕੇ ਦਾ ਬੰਦਾ ਕੋਈ ਮਾਚਸ ਦੇ ਦਿੰਦਾ ਨਾ ਭਾਜੀ, ਅਸੀਂ ਉਹਨੂੰ ਉੱਥੇ ਹੀ ਸਾੜ ਕੇ ਉਹਦੀ ਉੱਥੇ ਸਵਾਹ ਵੀ ਜਿਹੜੀ ਪੈਰਾਂ 'ਚ ਲੋਕਾਂ ਦੇ ਰੋਲਣੀ ਸੀ, ਇੱਕ ਮਿਸਾਲ ਕਾਇਮ ਕਰਨੀ ਵੀ ਕਿਸੇ ਦੀ ਧੀ ਨਾਲ ਦਰਿੰਦਗੀ ਕਿੱਦਾਂ ਹੁੰਦੀ ਹੈ।
ਇੱਥੇ ਦੀ ਚੋਟ ਸੀਗੀ ਜੀ, ਅੱਖ 'ਚ ਖੂਨ ਸੀਗਾ ਜੀ, ਠੀਕ ਹੈ, ਤੇ ਥੱਲੇ ਗਿਰੀ ਪਈ ਸੀਗੀ, ਹੱਥ ਉਹਦੇ ਮੁੜੇ ਹੋਏ ਸੀਗੇ ਬਿਲਕੁਲ ਜਿੱਦਾਂ ਮੋੜੇ ਹੁੰਦੇ ਨੇ, ਉੱਪਰ ਬੈਠ ਕੇ ਉਹਦੇ ਹੱਥ ਮੋੜੇ ਨੇ ਜ਼ਬਰਦਸਤੀ, ਉਹਦੇ ਪੈਰ ਬਿਲਕੁਲ ਐਂ ਟੇਢੇ ਮੇਢੇ ਹੋਏ ਪਏ ਨੇ, ਇੱਦਾਂ ਦੀ ਹਾਲਤ ਕਰ ਗਈ ਬਸ ਜਿਵੇਂ ਕੋਈ ਦੁਸ਼ਮਣ ਨਾਲ ਨਹੀਂ ਕਰਦਾ, ਮਤਲਬ ਦੇਖਿਆ ਨਹੀਂ ਜਾਏਗਾ ਜੀ ਕਿਸੇ ਤੋਂ ਵੀ। ਕਿਰਪਾਨ ਰੱਖ ਲਈਏ, ਕੇਸ ਵਢਾ ਲੈਣੇ ਇਹਦੇ, ਕਿਉਂਕਿ ਉਹ ਸਭ ਤੋਂ ਪਹਿਲਾਂ ਹੀ ਇਹ ਦੇਖੋ ਜੀ, ਮੈਂ ਕਿਰਪਾਨ ਰੱਖੀ, ਮੈਂ ਕੇਸ ਵਧਾਏ ਨੇ ਕਿ ਸੱਚਾ ਸਿੱਖ ਕਰੇਗਾ, ਉਹ ਸੱਚਾ ਸਿੱਖ ਹੈ ਹੀ ਨਹੀਂ ਜੀ।
ਸਾਨੂੰ ਤੇ ਇਹ ਵੀ ਸ਼ੱਕ ਪੈਂਦਾ ਕਿ ਜੇ ਉਹਨੂੰ ਛਿੱਤਰ ਫੇਰਿਆ ਜਾਵੇ, ਜਿਹੜਾ ਅਪਰਾਧੀ ਹੈ ਉਹ ਬਿਆਨ ਕਰੇਗਾ ਇਹਨੇ ਕੁਝ ਪੈਸੇ ਦੇ ਕੇ ਉਹਨਾਂ ਨੂੰ ਦੌੜਾਇਆ ਉੱਥੋਂ, ਕਿਉਂਕਿ 2-2.5 ਘੰਟੇ ਅਪਰਾਧੀ ਦੇ ਘਰ ਕੋਈ ਵੀ ਪੁਲਿਸ ਮੁਲਾਜ਼ਮ ਨਹੀਂ ਬਹਿੰਦਾ। ਬਾਥਰੂਮ ਦੇ ਵਿੱਚੋਂ ਸਾਨੂੰ ਡੈੱਡ ਬੋਡੀ ਮਿਲਦੀ ਵੀ ਹੈ। ਇੱਕ ਚਾਰ ਮਰਲੇ ਦੇ ਘਰ ਚੋਂ ਚਾਰ ਪੁਲਿਸ ਵਾਲੇ ਨਹੀਂ ਇੱਕ ਬੱਚੀ ਦੀ ਲਾਸ਼ ਲੱਭ ਸਕੇ ਜਾਂ ਬੱਚਾ ਨਹੀਂ ਲੱਭ ਸਕੇ। ਜਿਹੜੇ ਮੁਲਾਜ਼ਮ ਸੀ ਅੰਦਰ ਬਹਿ ਕੇ ਚਾਹ ਪਾਣੀ ਪੀਂਦੇ ਰਹੇ ਆ, ਕਿਉਂਕਿ ਜੇ ਇਹ ਤਾਂ ਹੁਣ ਪੋਸਟਮਾਰਟਮ ਦੀ ਰਿਪੋਰਟ ਤੋਂ ਕਲੀਅਰ ਹੋ ਗਿਆ ਵੀ ਬੱਚੀ ਦੇ ਸਾਹ ਕਿੰਨੇ ਵਜੇ ਗਏ, ਕਿਉਂਕਿ ਉਹ 'ਚ ਕਲੀਅਰ ਹੋ ਜਾਣਾ। ਔਰ ਸਾਡੇ ਕੋਲ ਜਦੋਂ ਉਹ ਆਏ ਤੇ ਸਾਡੇ ਕੋਲ ਸਾਰੀ ਉਹਨਾਂ ਦੀ ਕੈਮਰੇ 'ਚ ਰਿਕਾਰਡਿੰਗ ਹੈ ਪੁਲਿਸ ਵਾਲਿਆਂ ਦੀ। ਫਿਰ ਤੁਸੀਂ ਆਪ ਦੇਖ ਲਿਓ ਵੀ ਇੱਕ ਉਹ ਪੁਲਿਸ ਵਾਲਿਆਂ ਦੀ ਵਜ੍ਹਾ ਨਾਲ ਜਾਨ ਗਈ।
ਤੁਸੀਂ ਉੱਥੇ ਦੇਖਿਆ ਨਾ, ਤੁਸੀਂ ਦੱਸ ਰਹੇ ਸੀਗੇ ਕਿੱਦਾਂ ਦੀ ਹਾਲਤ ਸੀ ਕੁੜੀ ਦੀ ਜਦੋਂ ਦਰਵਾਜ਼ੇ ਨੂੰ ਲੱਤ ਮਾਰ ਕੇ ਗੇਟ ਖੋਲ੍ਹਿਆ ਗਿਆ, ਅੰਦਰ ਮ੍ਰਿਤਕ ਜਿਹੜੀ ਦੇਹ ਆ ਮਿਲੀ ਆ।
ਹਾਂਜੀ, ਇਹਦੇ 'ਚ ਮੈਂ ਤੁਹਾਨੂੰ ਸਭ ਤੋਂ ਪਹਿਲੇ ਸਾਰਿਆਂ ਨੂੰ ਇੱਕ ਗੱਲ ਦੱਸਾਂਗਾ ਜੀ, ਜਿਹੜੇ ਪੁਲਿਸ ਕਰਮੀ ਇੱਥੇ ਆਏ ਸੀਗੇ ਉਹਨਾਂ ਨਾਲ ਮੇਰੀ ਵੀ ਗੱਲ ਹੋਈ ਸੀ ਫੋਨ ਤੇ, ਤੇ ਦੀਦੀ ਕਹਿੰਦੇ ਕਿ ਕੁੜੀ ਇੱਦਾਂ ਮਿਲ ਨਹੀਂ ਰਹੀ ਔਰ ਇਹ ਇੱਥੇ ਬੈਠ ਕੇ ਬਸ ਟਾਈਮ ਪਾਸ ਹੀ ਕਰੀ ਜਾਂਦੇ ਨੇ ਬਾਰ-ਬਾਰ। ਤੇ ਮੈਂ ਕਿਹਾ ਇੱਕ ਵਾਰ ਮੇਰੀ ਗੱਲ ਕਰਾਓ ਇਹਨਾਂ ਨਾਲ। ਫਿਰ ਮੈਨੂੰ ਦਾ ਨਾਮ ਯਾਦ ਨਹੀਂ ਹੈ, ASI Mangat Ram ji, ਉਹਨਾਂ ਨਾਲ ਮੇਰੀ ਗੱਲ ਹੋਈ ਹੈ।
ਜਿਹਨਾਂ ਨੂੰ ਡਿਸਮਿਸ ਵੀ ਕਰ ਦਿੱਤਾ ਗਿਆ।
ਹਾਂਜੀ, ਸਸਪੈਂਡ ਕੀਤਾ ਜੀ, ਹਲੇ ਡਿਸਮਿਸ ਨਹੀਂ ਕੀਤਾ। ਡਿਸਮਿਸ ਵਾਸਤੇ ਅਸੀਂ ਮੰਗ ਕਰ ਰਹੇ ਹਾਂ। ਤੇ ਉਹਨਾਂ ਨਾਲ ਮੇਰੀ ਗੱਲ ਹੋਈ, ਮੈਂ ਕਿਹਾ ਕਿਹੜੀ ਕਿਹੜੀ ਜਗ੍ਹਾ ਤੁਸੀਂ ਦੇਖ ਲਿਆ ਜੀ? ਕਹਿੰਦੇ ਅਸੀਂ ਦੇਖ ਲਿਆ ਜੀ ਪੂਰੇ ਘਰ ਅੰਦਰ। ਮੈਂ ਕਿਹਾ ਜੀ ਤੁਸੀਂ ਆਪਣਾ ਕਮਰਾ ਚੈੱਕ ਕੀਤਾ ਹੈ? ਕਰ ਲਿਆ ਜੀ। ਅਲਮਾਰੀ ਚੈੱਕ ਕੀਤੀ ਹੈ? ਕੋਠਾ ਚੈੱਕ ਕੀਤਾ? ਮੈਂ ਕਿਹਾ ਟੈਂਕੀ ਵੀ ਦੇਖੋ, ਟੈਂਕੀ ਵਿੱਚ ਨਾ ਪਾਤੀ ਹੋਏ।
ਟੈਂਕੀ ਦੇ ਅੰਦਰ।
ਠੀਕ ਹੈ ਜੀ। ਕਹਿੰਦੇ ਤੁਹਾਨੂੰ ਨਹੀਂ ਹੈਗਾ ਤੇ ਇੱਥੇ ਆ ਕੇ ਦੇਖ ਲਓ। ਮੈਂ ਕਿਹਾ ਜੀ ਮੇਰਾ ਕੰਮ ਥੋੜ੍ਹਾ ਨਾ, ਤਾਂ ਤੁਹਾਡਾ ਕੰਮ ਹੈ। ਮੈਂ ਕਿਹਾ ਤੁਸੀਂ ਬਾਥਰੂਮ ਜਾ ਕੇ ਤਾਂ ਅਸੀਂ A to Z ਚੀਜ਼ਾਂ ਚੈੱਕ ਕਰ ਲਈ ਜੀ, ਤੁਹਾਨੂੰ ਬੋਲ ਤਾਂ ਰਿਹਾ। ਤੇ ਇੰਨਾ ਸਾਡੇ ਕੋਲ ਟਾਈਮ ਨਹੀਂ ਹੈਗਾ। ਫੋਨ ਉਹਨੂੰ ਦੀਦੀ ਨੂੰ ਆਪੇ ਫੜਾਤਾ। ਮੈਂ ਕਿਹਾ ਦੀਦੀ ਆਪਣੀ ਕੁੜੀ ਇੱਧਰ ਹੀ ਹੈ, ਤੁਸੀਂ ਇੱਕ ਵਾਰ ਚੈੱਕ ਕਰੋ ਜੀ। ਤੇ ਕਹਿੰਦਾ ਮੈਨੂੰ ਇੱਕ ਅੱਧੀ ਨਾ ਗੱਡੀ ਨਹੀਂ ਲੈ ਕੇ ਆਇਆ ਇੱਥੇ। ਠੀਕ ਹੈ, ਹੁਣ ਇਹ ਗੱਡੀ ਵੀ ਲੈ ਪਿਆ ਤੇ ਇਹ ਮੇਰੀ ਗੱਲ ਕੋਈ ਸੁਣ ਨਹੀਂ ਰਹੇ। ਠੀਕ ਹੈ, ਮੈਂ ਕਿਹਾ ਗੱਡੀ ਹੈਗੀ ਹੈ ਤਾਂ ਮਤਲਬ ਇਹ ਕੁਛ ਨਾ ਕੁਛ ਕਾਰਵਾਈ ਕਰਨ ਆਇਆ, ਤੁਸੀਂ ਸਾਰੇ ਬੰਦੇ ਇਕੱਠੇ ਕਰੋ, ਨੀਨੂ ਭਾਜੀ ਨੂੰ ਬੁਲਾਓ ਜਿਹੜੇ ਇਹਨਾਂ ਦੇ ਚਾਚਾ ਨੇ। ਮੈਂ ਕਿਹਾ ਜਿੰਨੇ ਤੁਹਾਡੇ ਇੱਥੇ ਮੁਹੱਲੇ ਵਾਲੇ ਹੈਗੇ ਨੇ, ਮੈਂ ਕਿਹਾ ਸਾਰਿਆਂ ਨੂੰ ਇਕੱਠੇ ਕਰੋ ਤੇ ਇਹਨਾਂ ਦੇ ਘਰ ਲੈ ਜਾਓ, ਘਰ ਘਰ ਤੇ ਧਾਵਾ ਬੋਲੋ ਤੇ ਉਹਦੇ ਬਾਅਦ ਉੱਥੋਂ ਕੁੜੀ ਮਿਲੇਗੀ। ਤੇ ਫਿਰ ਮੈਂ ਫੋਨ ਰੱਖਤਾ। ਮੈਂ ਹਿਸਾਰ ਤੋਂ ਐਕਚੁਅਲੀ ਆ ਰਿਹਾ ਸੀਗਾ ਤੇ ਬਾਰ-ਬਾਰ ਕੋਆਰਡੀਨੇਟ ਕਰ ਰਿਹਾ ਸੀ ਮੈਂ ਇਹਨਾਂ ਨਾਲ, ਤੇ ਫੋਨ ਤੇ ਫੋਨ ਵੱਜ ਰਹੀ, ਕਹਿੰਦੇ ਉਹ ਪਤਾ ਨਹੀਂ ਚੱਲ ਰਿਹਾ, ਹੁਣ ਘਰ ਨਹੀਂ ਖੋਲ ਰਿਹਾ। ਮੈਂ ਕਿਹਾ ਤੋੜ ਦਿਓ ਘਰ ਨਹੀਂ ਦਿਲ ਰਿਹਾ ਤਾਂ। ਤੇ ਉਹਨਾਂ ਨੇ ਜਿੱਦਾਂ ਜਿੱਦਾਂ ਕਰਕੇ ਕੀਤਾ, ਉਹਦੇ ਬਾਅਦ ਅੱਧੇ ਘੰਟੇ ਵਿੱਚ ਕਾਲ ਆ ਗਈ ਮੈਨੂੰ, ਵੀਡੀਓ ਕਾਲ। ਤੇ
ਮਾਮਾ ਜੀ, ਵੀ ਕੁੜੀ ਨੂੰ ਮਾਰਿਆ ਕਿਵੇਂ, ਗਲਾ ਘੁੱਟ ਕੇ ਮਾਰਿਆ ਗਿਆ ਜਾਂ ਸਿਰ ਦੇ ਵਿੱਚ ਕੋਈ ਸੱਟ ਮਾਰੀ ਗਈ ਇਹੋ ਜਿਹੀ?
ਜਿੱਦਾਂ ਜਿੱਦਾਂ ਜੀ ਚੋਟ ਚੋਟ ਸਾਨੂੰ ਪਤਾ ਹੈ, ਉਹਨੇ ਪਹਿਲਾਂ ਕੀ ਕੀਤਾ ਇਹ ਨਹੀਂ ਪਤਾ। ਇੱਥੇ ਦੀ ਚੋਟ ਸੀਗੀ ਜੀ, ਅੱਖ 'ਚ ਖੂਨ ਸੀਗਾ ਜੀ, ਠੀਕ ਹੈ, ਤੇ ਥੱਲੇ ਗਿਰੀ ਪਈ ਸੀਗੀ, ਹੱਥ ਉਹਦੇ ਮੁੜੇ ਹੋਏ ਸੀਗੇ ਬਿਲਕੁਲ ਜਿੱਦਾਂ ਮੋੜੇ ਹੁੰਦੇ ਨੇ, ਉੱਪਰ ਬੈਠ ਕੇ ਉਹਦੇ ਹੱਥ ਮੋੜੇ ਨੇ ਜ਼ਬਰਦਸਤੀ, ਉਹਦੇ ਪੈਰ ਬਿਲਕੁਲ ਐਂ ਟੇਢੇ ਮੇਢੇ ਹੋਏ ਪਏ ਨੇ, ਇੱਦਾਂ ਦੀ ਹਾਲਤ ਕਰ ਗਈ ਬਸ ਜਿਵੇਂ ਕੋਈ ਦੁਸ਼ਮਣ ਨਾਲ ਨਹੀਂ ਕਰਦਾ, ਮਤਲਬ ਦੇਖਿਆ ਨਹੀਂ ਜਾਏਗਾ ਜੀ ਕਿਸੇ ਤੋਂ ਵੀ।
ਕੋਈ ਨਸ਼ਾ ਨੁਸ਼ਾ ਵੀ ਕੀਤਾ ਹੋਇਆ ਸੀਗਾ ਉਸ ਦਰਿੰਦੇ ਨੇ?
ਬਿਲਕੁਲ ਜੀ, ਕੀਤਾ ਹੋਇਆ ਸੀ। ਜਿੱਦਾਂ ਇੱਧਰ ਦੇ ਸਾਰੇ ਸੁਸਾਇਟੀ ਵਾਲੇ ਦੱਸ ਰਹੇ ਨੇ ਕਿ ਉਹਨਾਂ ਨਸ਼ਾ ਕਰ ਰੱਖਿਆ ਸੀ, ਅੱਛਾ ਖਾਸਾ ਨਸ਼ਾ ਕਰ ਰਿਹਾ ਸੀ। ਇਹ ਸਿਰਫ ਸਿੱਖ ਨੂੰ ਮੈਂ ਕਹਾਂਗਾ ਬਦਨਾਮ ਕੀਤਾ ਗਿਆ ਹੈ, ਹੋਰ ਕੁਝ ਨਹੀਂ ਹੈ। ਮੈਨੂੰ ਨਹੀਂ ਲੱਗਦਾ ਉਹਨੇ ਕਿ ਅੰਮ੍ਰਿਤ ਵੀ ਛਕਿਆ ਹੈਗਾ। ਉਹ ਸਿਰਫ ਇੱਕ ਤਰ੍ਹਾਂ ਦੀ ਢਾਲ ਲੈ ਕੇ ਚੱਲ ਰਿਹਾ। ਕਿਰਪਾਨ ਰੱਖ ਲਈਏ, ਕੇਸ ਵਧਾ ਲੈਣੇ ਇਹਦੇ, ਕਿਉਂਕਿ ਉਹ ਸਭ ਤੋਂ ਪਹਿਲਾਂ ਹੀ ਇਹ ਦੇਖੋ ਜੀ, ਮੈਂ ਕਿਰਪਾਨ ਰੱਖੀ ਹੈ, ਮੈਂ ਕੇਸ ਵਧਾਏ ਨੇ ਕਿ ਸੱਚਾ ਸਿੱਖ ਕਰੇਗਾ, ਉਹ ਸੱਚਾ ਸਿੱਖ ਹੈ ਹੀ ਨਹੀਂ ਜੀ।
ਇਹ ਵੀ ਸੁਣਨ ਚ ਆਇਆ ਵੀ ਉਹ ਆਪ ਵੀ ਹੋਰਾਂ ਘਰਾਂ 'ਚ ਲੱਭਣ ਗਿਆ ਵਾ ਨਾ, ਵੀ ਜਿੱਦਾਂ ਐਕਟਿੰਗ ਬੰਦਾ ਕਰਦਾ ਹੁੰਦਾ ਵਾ ਨਾ।
ਨਹੀਂ ਜੀ, ਨਹੀਂ, ਕੁਛ ਨਹੀਂ ਬਣ ਗਿਆ। ਉਹਨਾਂ ਨੇ ਜਦ ਇੱਥੇ ਸ਼ੋਰ ਪਿਆ ਜੀ, ਹਰ ਮਹੱਲਾ, ਹਰ ਬੰਦਾ ਇੱਥੇ ਬਾਹਰ ਖੜਾ ਸੀਗਾ, ਉਹ ਉੱਥੇ ਆਪਣੇ ਘਰ ਦੇ ਖੜਾ ਸੀਗਾ ਜੀ। ਜਦ ਵੀ ਮਾੜਾ ਜਿਹਾ ਆਪਣਾ ਘਰ ਛੱਡਦਾ ਸੀ, ਮਾਂ ਨਾਲ ਲੋਕ ਕਰ ਦਿੰਦਾ ਸੀਗਾ।
ਅੱਛਾ।
ਹਾਂ, ਫਿਰ ਜਦ ਚੈੱਕ ਕਰਦਾ ਸੀ ਕੋਈ ਮੇਰੇ ਵੱਲ ਨਹੀਂ ਆ ਰਿਹਾ, ਫਿਰ ਖੋਲ ਕੇ ਫਿਰ ਅੰਦਰ ਜਾਂਦਾ ਸੀਗਾ ਜੀ। ਠੀਕ ਹੈ, ਕੁਛ ਉੱਥੇ ਕਹਿੰਦੇ ਇੱਥੇ ਬੈੱਡ ਵੈੱਡ ਪਏ ਸੀਗੇ, ਜਿਵੇਂ ਫਰਸ਼ ਹੈਗਾ ਇਹ, ਮਾੜਾ ਜਿਹਾ ਤੁਸੀਂ ਦਿਖਾ ਸਕਦੇ ਹੋ ਜੀ ਇੱਦਾਂ। ਇੱਥੇ ਦੇ ਸਾਰੇ ਬੈੱਡ ਵੈੱਡ ਪਏ ਸੀਗੇ ਸਾਹਮਣੇ, ਜਿਹੜੇ ਬੰਦੇ ਹੈਗੇ ਨੇ ਉਹਨਾਂ ਦੇ ਬੈੱਡ ਵੈੱਡ ਸਾਰੇ ਨਿਕਲਵਾਏ ਨੇ ਉਸੇ ਰਾਤ, ਜਿਸ ਟਾਈਮ ਗੱਡੀ ਲੈ ਕੇ ਆ ਰਿਹਾ, ਬੈੱਡ ਔਨ the spot ਨਿਕਲਵਾਏ ਨੇ ਜੀ। ਗੱਡੀ ਅੰਦਰ ਵਾੜੀ ਹੈ ਤਾਂ ਕਿ ਕੁੜੀ ਨੂੰ ਵਿੱਚੇ ਪਾ ਕੇ ਰਾਤ ਰਾਤ 'ਚ ਗਾਇਬ ਕਰ ਦੇ। ਇਹਨੇ ਬੋਰੀ ਬੋਰੀ ਸਭ ਕੁਝ ਰੈਡੀ ਕਰ ਰੱਖਿਆ ਸੀਗਾ ਜੀ। ਇਹਦੇ ਮਤਲਬ ਇਹ ਪੂਰਾ ਐਕਸਪੀਰੀਅੰਸ ਸੀਗਾ ਇਹਨੂੰ ਕੀ ਕੀ ਕੰਮ ਕਰਨੇ ਨੇ।
ਮਿੱਟੀ ਪਾਈ ਹੋਈ ਸੀ ਬੋਰੀ 'ਚ।
ਉਹਦਾ ਮੈਨੂੰ ਪਤਾ ਨਹੀਂ ਜੀ ਕੀ ਪਾ ਰਹੇ। ਹਾਂਜੀ।
ਜੇ ਕਿਤੇ ਸਾਨੂੰ ਕੋਈ ਉਸ ਟਾਈਮ ਮਾਚਸ ਦੇ ਦਿੰਦਾ ਨਾ ਭਾਜੀ, ਅਸੀਂ ਇੱਥੋਂ ਤੱਕ ਮੁੱਦਾ ਆਣ ਨਹੀਂ ਦੇਣਾ ਸੀ। ਉਸੇ ਟਾਈਮ ਉਹਨੂੰ ਉੱਥੇ ਸਾੜ ਕੇ ਸਵਾਹ ਕਰ ਦੇਣਾ ਸੀ। ਇੱਕ ਮਿਸਾਲ ਬਣਨੀ ਸੀ ਦੁਬਾਰਾ, ਤਾਂ ਕਿ ਕੋਈ ਇਹੋ ਜਿਹਾ ਅਪਰਾਧੀ ਅਪਰਾਧ ਨਾ ਕਰਦਾ। ਅਸੀਂ ਉਹਨੂੰ ਅਸੀਂ ਆਏ ਸੀ ਭਾਜੀ, ਅਸੀਂ ਗੁਰੂ ਘਰ 'ਚ ਪ੍ਰੋਗਰਾਮ ਛੱਡ ਕੇ, ਸਾਨੂੰ ਫੋਨ ਆਇਆ, ਅਸੀਂ ਪਹੁੰਚੇ।
ਤੁਸੀਂ ਉੱਥੇ ਮੌਜੂਦ ਸੀ ਉਸ ਟਾਈਮ?
ਇੱਥੇ ਆ ਕੇ ਉਸ ਅਪਰਾਧੀ ਨੂੰ ਅਸੀਂ ਜੋ ਸਾਡੇ ਤੋਂ ਹੱਥਾਂ ਨਾਲ ਹੀ ਅਸੀਂ ਜਿੰਨੀ ਉਹਦੀ ਸੇਵਾ ਕਰ ਸਕਦੇ ਸੀ, ਆ ਗੁਰੂ ਘਰ ਦਾ ਕੜਾ ਪਾਇਆ, ਕਾਫੀ ਉਹਦੀ ਅਸੀਂ ਕੀਤੀ ਸੇਵਾ। ਪਰ ਜੇ ਸਾਨੂੰ ਕੋਈ ਇੱਥੇ ਇਲਾਕੇ ਦਾ ਬੰਦਾ ਕੋਈ ਮਾਚਸ ਦੇ ਦਿੰਦਾ ਨਾ ਭਾਜੀ, ਅਸੀਂ ਉਹਨੂੰ ਉੱਥੇ ਹੀ ਸਾੜ ਕੇ ਉਹਦੀ ਉੱਥੇ ਸਵਾਹ ਵੀ ਜਿਹੜੀ ਪੈਰਾਂ 'ਚ ਲੋਕਾਂ ਦੇ ਰੋਲਣੀ ਸੀ। ਇੱਕ ਮਿਸਾਲ ਕਾਇਮ ਕਰਨੀ ਵੀ ਕਿਸੇ ਦੀ ਧੀ ਨਾਲ ਦਰਿੰਦਗੀ ਕਿੱਦਾਂ ਹੁੰਦੀ ਹੈ।
ਪੁਲਿਸ ਵਾਲੇ ਬਚਾ ਕੇ ਲੈ ਗਏ ਫਿਰ ਉਹ?
ਭਾਜੀ, ਪੁਲਿਸ ਵਾਲੇ, ਉਹ ਜਦ ਤੱਕ ਉਹ ਪੁਲਿਸ ਵਾਲਿਆਂ ਦੀ ਵਰਦੀ ਨਹੀਂ ਲੱਥਦੀ ਭਾਜੀ, ਅਸੀਂ ਜਿਹੜਾ ਉਹ ਮੋਰਚਾ ਜਿਹੜਾ ਲਾਇਆ, ਉੱਥੇ ਜਿੰਨਾ ਮਰਜ਼ੀ ਦਿਨ ਰਾਤ ਬਹਿਣਾ ਪਵੇ, ਉਹ ਦੋਵੇਂ ਮੁਲਾਜ਼ਮ ਸਸਪੈਂਡ ਐਂਡ ਉਹਨੂੰ ਵਰਦੀ ਤੋਂ ਲਾਹ ਕੇ ਉਹਨਾਂ ਨੂੰ ਪਤਾ ਲੱਗੇ ਜੇ ਉਹਨਾਂ ਦੀ ਧੀ ਨਾਲ ਇੱਦਾਂ ਹੁੰਦਾ। ਅੰਦਰ ਬਹਿ ਕੇ ਚਾਵਾਂ ਪੀ ਰਹੇ ਸੀ, ਪਾਣੀ ਪੀ ਰਹੇ ਸੀ, ਠੀਕ ਹੈ। ਉਹਨਾਂ ਦਾ ਸਾਰਾ ਕਸੂਰ ਉਹ ਦੋ ਮੁਲਾਜ਼ਮਾਂ, ਜੋ ਸਜ਼ਾ ਉਸ ਅਪਰਾਧੀ ਨੂੰ ਮਿਲਣੀ ਹੈ, ਉਹੀ ਸਜ਼ਾ ਇਹਨਾਂ ਨੂੰ ਮਿਲਣੀ ਚਾਹੀਦੀ ਹੈ।
ਇਹ ਵੀ ਸੁਣਨ ਚ ਆਇਆ ਵੀ ਜਦੋਂ ਕੁੜੀ ਦੀ ਮਾਂ ਹਨਾ ਉਹ ਘਰ ਦੇ ਅੰਦਰ ਜਾਂਦੀ ਆ ਤਾਂ ਪਹਿਲਾਂ ਹੀ ਦੋ ਪੁਲਿਸ ਮੁਲਾਜ਼ਮ ਉੱਥੇ ਮੌਜੂਦ ਸੀ ਅਤੇ ਉਹ ਉਹਨਾਂ ਨੂੰ ਪਾਣੀ ਪੂਣੀ ਪਿਲਾ ਰਿਹਾ ਸੀ ਉੱਥੇ ਬੈੱਡ ਤੇ ਬਿਠਾ ਕੇ।
ਸਾਨੂੰ ਤੇ ਇਹ ਵੀ ਸ਼ੱਕ ਪੈਂਦਾ ਕਿ ਜੇ ਉਹਨੂੰ ਛਿੱਤਰ ਫੇਰਿਆ ਜਾਵੇ, ਜਿਹੜਾ ਅਪਰਾਧੀ ਹੈ ਉਹ ਬਿਆਨ ਕਰੇਗਾ ਇਹਨੇ ਕੁਝ ਪੈਸੇ ਦੇ ਕੇ ਉਹਨਾਂ ਨੂੰ ਦੌੜਾਇਆ ਉੱਥੋਂ, ਕਿਉਂਕਿ 2-2.5 ਘੰਟੇ ਅਪਰਾਧੀ ਦੇ ਘਰ ਕੋਈ ਵੀ ਪੁਲਿਸ ਮੁਲਾਜ਼ਮ ਨਹੀਂ ਬਹਿੰਦਾ। ਇਹ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਵੱਡੇ ਅਫਸਰਾਂ ਨੂੰ ਵੀ ਉਹ ਤੋਂ ਪੁੱਛੋ, ਜਾਂਚ ਕਰੋ ਉਹਨਾਂ ਤੋਂ, ਉਹਨਾਂ ਨੂੰ ਵੀ ਪੁੱਛੋ ਮੁਲਾਜ਼ਮਾਂ ਨੂੰ, ਕਿਉਂਕਿ 2 ਘੰਟੇ ਇੱਕ 4 ਮਰਲੇ ਦੇ ਘਰ ਦੇ ਵਿੱਚੋਂ ਬਾਥਰੂਮ ਦੇ ਵਿੱਚੋਂ ਸਾਨੂੰ ਡੈੱਡ ਬੋਡੀ ਮਿਲਦੀ ਪਈ ਹੈ। ਇੱਕ 4 ਮਰਲੇ ਦੇ ਘਰ ਚੋਂ ਚਾਰ ਪੁਲਿਸ ਵਾਲੇ ਨਹੀਂ ਇੱਕ ਬੱਚੀ ਦੀ ਲਾਸ਼ ਲੱਭ ਸਕੇ ਜਾਂ ਬੱਚਾ ਨਹੀਂ ਲੱਭ ਸਕੇ। ਹੋ ਸਕਦਾ ਉਦੋਂ ਕੁਝ ਨਹੀਂ ਕੀਤਾ ਉਹਨੇ, ਕਿਉਂਕਿ 2.5 ਘੰਟੇ ਬੱਚੀ ਦੀ ਮਾਂ ਨੂੰ, ਬੱਚੇ ਦੇ ਪਰਿਵਾਰ ਨੂੰ ਉਲਝਾਇਆ ਉਹਨਾਂ ਨੇ। ਉਸ 2.5 ਘੰਟੇ ਦੇ ਦਰਮਿਆਨ ਇਹ ਤਾਂ ਹੁਣ ਪੋਸਟਮਾਰਟਮ।
ਮੈਨੂੰ ਜੋ ਲੱਗਦਾ ਵੇ ਕਿ ਜਿਸ ਟਾਈਮ 4 ਵਜੇ ਉੱਥੇ ਵੜੀ ਹੈ ਕੁੜੀ, 4:20 ਜਾਂ 4:15 ਜੋ ਵੀ ਉਹਨੇ ਕੰਮ ਕੀਤਾ ਹੈ, ਨਾਲ ਅਸੀਂ ਫੋਨ ਕਰਤਾ 4:45 ਵਜੇ। ਅਗਰ ਉਹ ਟਾਈਮ ਨਾਲ ਪੁਲਿਸ ਛਾਨਬੀਨ ਕਰਨੀ, ਕੀ ਪਤਾ ਕੁੜੀ ਅੰਦਰ ਸਾਹ ਲੈ ਰਹੀ ਹੁੰਦੀ, ਕੁਝ ਕਰ ਰਹੀ ਹੁੰਦੀ। ਇਹਨਾਂ ਨੇ ਪੂਰਾ ਦਾ ਪੂਰਾ ਟਾਈਮ ਹੀ ਵੇਸਟ ਕੀਤਾ ਹੈ। ਕੁੜੀ 100% ਬਚਦੀ ਜੀ, 100% ਬਚਦੀ। ਇਹਨਾਂ ਕਰਕੇ ਸਾਡੀ ਕੁੜੀ ਮਰੀ ਗਈ ਹੈ।
ਇਹ ਗੁਨਾਹਗਾਰ ਉਹ ਦੋ ਮੁਲਾਜ਼ਮ ਵੀ ਬਰਾਬਰ ਹੀ ਨੇ, ਜਿਹੜੇ ਮੁਲਾਜ਼ਮ ਸੀ ਅੰਦਰ ਬਹਿ ਕੇ ਚਾਹ ਪਾਣੀ ਪੀਂਦੇ ਰਹੇ ਆ। ਕਿਉਂਕਿ ਜੇ ਇਹ ਤਾਂ ਹੁਣ ਪੋਸਟਮਾਰਟਮ ਦੀ ਰਿਪੋਰਟ ਤੋਂ ਕਲੀਅਰ ਹੋਏਗਾ ਵੀ ਬੱਚੀ ਦੇ ਸਾਹ ਕਿੰਨੇ ਵਜੇ ਗਏ, ਕਿਉਂਕਿ ਉਹ 'ਚ ਕਲੀਅਰ ਹੋ ਜਾਣਾ। ਔਰ ਸਾਡੇ ਕੋਲ ਜਦੋਂ ਉਹ ਆਏ ਤੇ ਸਾਡੇ ਕੋਲ ਸਾਰੀ ਉਹਨਾਂ ਦੀ ਕੈਮਰੇ 'ਚ ਰਿਕਾਰਡਿੰਗ ਹੈ ਪੁਲਿਸ ਵਾਲਿਆਂ ਦੀ। ਫਿਰ ਤੁਸੀਂ ਆਪ ਦੇਖ ਲਿਓ ਵੀ ਇੱਕ ਉਹ ਪੁਲਿਸ ਵਾਲਿਆਂ ਦੀ ਵਜ੍ਹਾ ਨਾਲ ਜਾਨ ਗਈ, ਕਿਉਂਕਿ ਜਦੋਂ ਉੱਥੋਂ ਰਿਪੋਰਟ ਆਊਗੀ, ਰਿਪੋਰਟ ਦੇ ਆਧਾਰ ਤੇ ਜਦੋਂ ਬੱਚੇ ਦੀ ਡੈਥ ਘੋਸ਼ਿਤ ਕੀਤੀ ਜਾਣੀ, ਉੱਤੋਂ ਤੁਹਾਨੂੰ ਆਪਾਂ ਸਾਰੇ ਦੱਸਾਂਗੇ। ਫਿਰ ਜੇ ਉਹ ਜੋ ਬਣਦੀ ਕਾਰਵਾਈ, ਉਹ ਮੁਲਾਜ਼ਮਾਂ ਦੇ ਬਰਾਬਰ ਕਤਲ ਦਾ ਪਰਚਾ ਉਹਨਾਂ ਤੇ ਵੀ ਪੈਣਾ ਚਾਹੀਦਾ, ਕਿਉਂਕਿ ਗਾਂਹ ਵਾਸਤੇ ਕੋਈ ਪੁਲਿਸ ਵਾਲਾ ਇਦਾਂ ਦਾ ਕੰਮ ਨਾ ਕਰ ਸਕੇ। ਸਾਡੀ ਪ੍ਰਸ਼ਾਸਨ ਅੱਗੇ, ਭਗਵੰਤ ਮਾਨ ਸਾਹਿਬ ਅੱਗੇ, ਜੋ ਵੀ ਜਿੱਥੇ ਜਿੱਥੇ ਵੀ ਦੇਖ ਰਹੇ ਲੋਕ, ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਦੇ ਖਿਲਾਫ ਸਾਡਾ ਸਾਥ ਦਿਓ। ਅਸੀਂ ਮੋਰਚਾ ਪੀਏਪੀ ਚੌਂਕ ਦੇ ਕੋਲ ਲਾਵਾਂਗੇ 28 ਤਰੀਕ ਤੋਂ ਬਾਅਦ। ਜੋ ਆ ਜਥੇਬੰਦੀਆਂ ਨਿਹੰਗ ਸਿੰਘ ਫੌਜਾਂ ਗੁਰੂ ਦੀਆਂ, ਇਹਨਾਂ ਦੇ ਓਟ ਆਸਰੇ ਦੇ ਨਾਲ ਸਾਡੇ ਇਲਾਕੇ ਦੇ ਜਿੰਨੇ ਨਗਰ ਦੇ ਵਾਸੀ, ਜੋ ਵੀ ਸਾਡੇ ਕੌਂਸਲਰ, ਜੋ ਵੀ ਜਿੰਨੇ ਵੀ ਸਾਡੇ ਸੱਜਣ ਮਿੱਤਰ, ਜਿੰਨੇ ਵੀ, ਅਸੀਂ ਸਾਰੇ ਇਕੱਠੇ ਹੋ ਕੇ, ਚਾਹੇ ਸਾਨੂੰ ਦਿਨ ਰਾਤ ਇੱਕ ਕਰਨਾ ਪਵੇ, ਉੱਥੇ ਜਿਹੜਾ ਮੋਰਚਾ ਹੈ, ਅਸੀਂ ਆ ਖਾਲਸਾ ਫੌਜਾਂ ਨੂੰ ਵੀ ਕਵਾਂਗੇ ਸਾਡਾ ਸਹਿਯੋਗ ਦਿਓ।
ਅਸੀਂ ਆਏ ਨਾਲ ਤੁਹਾਡੇ, ਖੜੇ ਹਾਂ ਅਸੀਂ ਤੁਹਾਡੇ ਨਾਲ।